ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਤੁਮ ਸਭ ਸਾਜੇ ਸਾਜ ਨਿਵਾਜੇ, ਤੁਮ ਸਭ ਸਾਜੇ ਸਾਜ ਨਿਵਾਜੇ।
ਤੁਮ ਸਭ ਸਾਜੇ ਸਾਜ ਨਿਵਾਜੇ, ਤੁਮ ਸਭ ਸਾਜੇ ਸਾਜ ਨਿਵਾਜੇ।
ਤੁਮ ਸਭ ਸਾਜੇ ਸਾਜ ਨਿਵਾਜੇ, ਤੁਮ ਸਭ ਸਾਜੇ ਸਾਜ ਨਿਵਾਜੇ।
ਤੁਮ ਸਭ ਸਾਜੇ ਸਾਜ ਨਿਵਾਜੇ, ਤੁਮ ਸਭ ਸਾਜੇ ਸਾਜ ਨਿਵਾਜੇ।
ਜੀਉ ਪਿੰਡ ਦੇ ਪ੍ਰਾਨਾ, ਜੀਉ ਪਿੰਡ ਦੇ ਪ੍ਰਾਨਾ।
ਜੀਉ ਪਿੰਡ ਦੇ ਪ੍ਰਾਨਾ, ਜੀਉ ਪਿੰਡ ਦੇ ਪ੍ਰਾਨਾ।
ਨਿਰਗੁਣਿਆਰੇ ਗੁਣ ਨਹੀਂ ਕੋਈ, ਨਿਰਗੁਣਿਆਰੇ ਗੁਣ ਨਹੀਂ ਕੋਈ।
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 ਤੁਮ ਦਾਨ ਦਿਓ ਮਿਹਰਬਾਨਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਤੁਮ ਕਰੋ ਭਲਾ ਹਮ ਭਲੋ ਨ ਜਾਣੈ, ਕਰੋ ਭਲਾ ਹਮ ਭਲੋ ਨ ਜਾਣੈ।
ਕਰੋ ਭਲਾ ਹਮ ਭਲੋ ਨ ਜਾਣੈ, ਕਰੋ ਭਲਾ ਹਮ ਭਲੋ ਨ ਜਾਣੈ।
ਤੁਮ ਕਰੋ ਭਲਾ ਹਮ ਭਲੋ ਨ ਜਾਣੈ, ਕਰੋ ਭਲਾ ਹਮ ਭਲੋ ਨ ਜਾਣੈ।
ਕਰੋ ਭਲਾ ਹਮ ਭਲੋ ਨ ਜਾਣੈ, ਕਰੋ ਭਲਾ ਹਮ ਭਲੋ ਨ ਜਾਣੈ।
ਤੁਮ ਸਦਾ ਸਦਾ ਦਇਆਲਾ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ ਤੂੰ ਐਸਾ।
ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ। ਸੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਸੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਲੜੇ ਦੀਨ ਕੇ ਹੇਤ ਸੂਰਾ ਸੋਈ, ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ।
ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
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 ਕਬੂ ਨ ਜਾਵੇ ਖੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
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 ਨੀ ਪਰੇ ਨਿਸ਼ਾਨੇ ਖਾਓ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੀ ਖੇਤ ਜਮਾਂਡਿਆ ਸੂਰਮਾ, ਖੇਤ ਜਮਾਂਡਿਆ ਸੂਰਮਾ।
ਖੇਤ ਜਮਾਂਡਿਆ ਸੂਰਮਾ, ਖੇਤ ਜਮਾਂਡਿਆ ਸੂਰਮਾ।
ਜੀ ਖੇਤ ਜਮਾਂਡਿਆ ਸੂਰਮਾ, ਖੇਤ ਜਮਾਂਡਿਆ ਸੂਰਮਾ।
ਖੇਤ ਜਮਾਂਡਿਆ ਸੂਰਮਾ, ਖੇਤ ਜਮਾਂਡਿਆ ਸੂਰਮਾ।
ਜੀ ਅਰਜਨ ਦੇ ਕੋ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ।
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ।
ਜੀ ਸਿਰ ਤਰ ਤਲੀ ਤਲੀ ਮੇਰੇ ਆਓ, ਸਿਰ ਤਰ ਤਲੀ ਤਲੀ ਮੇਰੇ ਆਓ।
ਸਿਰ ਤਰ ਤਲੀ ਤਲੀ ਮੇਰੇ ਆਓ, ਸਿਰ ਤਰ ਤਲੀ ਤਲੀ ਮੇਰੇ ਆਓ।
ਇਕ ਮਾਰਗ ਪੈਰ ਧਰੀਜੇ, ਇਕ ਮਾਰਗ ਪੈਰ ਧਰੀਜੇ।
ਮਾਰਗ ਪੈਰ ਧਰੀਜੇ, ਇਕ ਮਾਰਗ ਪੈਰ ਧਰੀਜੇ।
ਸਿਰ ਦੀਜੇ ਕਾਣ ਨ ਕੀਜੇ, ਸਿਰ ਦੀਜੇ ਕਾਣ ਨ ਕੀਜੇ।
ਸਿਰ ਦੀਜੇ ਕਾਣ ਨ ਕੀਜੇ, ਸਿਰ ਦੀਜੇ ਕਾਣ ਨ ਕੀਜੇ।
ਸਿਰ ਦੀਜੇ ਕਾਣ ਨ ਕੀਜੇ, ਸਿਰ ਦੀਜੇ ਕਾਣ ਨ ਕੀਜੇ।
ਸਿਰ ਦੀਜੇ ਕਾਣ ਨ ਕੀਜੇ, ਸਿਰ ਦੀਜੇ ਕਾਣ ਨ ਕੀਜੇ।
ਸਿਰ ਦੀਜੇ ਕਾਣ ਨ ਕੀਜੇ, ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੀ ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ।
ਜੀ ਜੀਵਨ ਕੀ ਛੜਿਆਸ, ਜੀਵਨ ਕੀ ਛੜਿਆਸ।
ਜੀਵਨ ਕੀ ਛੜਿਆਸ, ਜੀਵਨ ਕੀ ਛੜਿਆਸ।
ਹੋ ਸਭਨਾ ਕੀ ਰੇਣਕਾ, ਹੋ ਸਭਨਾ ਕੀ ਰੇਣਕਾ।
ਹੋ ਸਭਨਾ ਕੀ ਰੇਣਕਾ, ਹੋ ਸਭਨਾ ਕੀ ਰੇਣਕਾ।
ਤੋ ਆਓ ਹਮਾਰੇ ਪਾਸ, ਆਓ ਹਮਾਰੇ ਪਾਸ।
ਆਓ ਹਮਾਰੇ ਪਾਸ, ਆਓ ਹਮਾਰੇ ਪਾਸ।
ਆਓ ਹਮਾਰੇ ਪਾਸ, ਸੂਰਾ ਸੋਈ ਸੂਰਾ ਸੋਈ, ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲੜੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਹਉ ਕੁਰਬਾਨੇ ਜਾਉ, ਤਿਨਾ ਕੇ ਲੈਣ ਜੋ ਤੇਰਾ ਨਾਮ। ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਤਨ ਮਾਇਆ ਪਾਇਆ ਪਿਆਰੇ ਲੀਤੜ ਲੰਗੁਰ ਗਾਏ। ਤਨ ਮਾਇਆ ਪਾਇਆ ਪਿਆਰੇ ਲੀਤੜ ਲੰਗੁਰ ਗਾਏ।
ਤਨ ਮਾਇਆ ਪਾਇਆ ਪਿਆਰੇ ਲੀਤੜ ਲੰਗੁਰ ਜਾਏ। ਤਨ ਮਾਇਆ ਪਾਇਆ ਪਿਆਰੇ ਲੀਤੜ ਲੰਗੁਰ ਜਾਏ।
ਜੇ ਕੰਤ ਨ ਪਾਵੇ ਚੋਲੜ ਪਿਆਰੇ ਕਿਉ ਤਨ ਸੇਜੇ ਜਾਏ। ਕੰਤ ਨ ਪਾਵੇ ਚੋਲੜ ਪਿਆਰੇ ਕਿਉ ਤਨ ਸੇਜੇ ਜਾਏ।
ਕੰਤ ਨ ਪਾਵੇ ਚੋਲੜ ਪਿਆਰੇ ਕਿਉ ਤਨ ਸੇਜੇ ਜਾਏ। ਕੰਤ ਨ ਪਾਵੇ ਚੋਲੜ ਪਿਆਰੇ ਕਿਉ ਤਨ ਸੇਜੇ ਜਾਏ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਕਾਇਆ ਰੰਗਣ ਜੇਤੀਆ ਪਿਆਰੇ ਪਾਈਏ ਨਾਮ ਮਜੀਦ। ਕਾਇਆ ਰੰਗਣ ਜੇਤੀਆ ਪਿਆਰੇ ਪਾਈਏ ਨਾਮ ਮਜੀਦ।
ਕਾਇਆ ਰੰਗਣ ਜੇਤੀਆ ਪਿਆਰੇ ਪਾਈਏ ਰੰਗ ਮਜੀਦ। ਕਾਇਆ ਰੰਗਣ ਜੇਤੀਆ ਪਿਆਰੇ ਪਾਈਏ ਰੰਗ ਮਜੀਦ।
ਜੀ ਰੰਗਣ ਵਾਲਾ ਜੇ ਰੰਗ ਸੈ ਐਸਾ ਰੰਗ ਨ ਡੀਠ।
ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਡੀਠ।
ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਡੀਠ। ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਡੀਠ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਜਿਨ ਕੇ ਚੋਲੇ ਰਤਨੇ ਪਿਆਰੇ ਸੰਤ ਤਿਨਾ ਕੇ ਪਾਸ, ਜਿਨ ਕੇ ਚੋਲੇ ਰਤਨੇ ਪਿਆਰੇ ਸੰਤ ਤਿਨਾ ਕੇ ਪਾਸ।
ਜਿਨ ਕੇ ਚੋਲੇ ਰਤਨੇ ਪਿਆਰੇ ਸੰਤ ਤਿਨਾ ਕੇ ਪਾਸ। ਜਿਨ ਕੇ ਚੋਲੇ ਰਤਨੇ ਪਿਆਰੇ ਸੰਤ ਤਿਨਾ ਕੇ ਪਾਸ।
ਜੀ ਧੂੜ ਤਿਨਾ ਕੀ ਜੇ ਮਿਲੇ ਕੋ ਨਾਨਕ ਕੀ ਅਰਦਾਸ, ਧੂੜ ਤਿਨਾ ਕੀ ਜੇ ਮਿਲੇ ਕੋ ਨਾਨਕ ਕੀ ਅਰਦਾਸ।
ਧੂੜ ਤਿਨਾ ਕੀ ਜੇ ਮਿਲੇ ਕੋ ਨਾਨਕ ਕੀ ਅਰਦਾਸ। ਧੂੜ ਤਿਨਾ ਕੀ ਜੇ ਮਿਲੇ ਕੋ ਨਾਨਕ ਕੀ ਅਰਦਾਸ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ।
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ।
ਜੀ ਨਾਨਕ ਕਾਮਣ ਕੰਤੇ ਪਾਵੇ ਆਪੇ ਹੀ ਜਾਵੇ, ਨਾਨਕ ਕਾਮਣ ਕੰਤੇ ਪਾਵੇ ਆਪੇ ਹੀ ਜਾਵੇ।
ਨਾਨਕ ਕਾਮਣ ਕੰਤੇ ਪਾਵੇ ਆਪੇ ਹੀ ਜਾਵੇ। ਨਾਨਕ ਕਾਮਣ ਕੰਤੇ ਪਾਵੇ ਆਪੇ ਹੀ ਜਾਵੇ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਗੁਜਰਾਨਾ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਜੀ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ।
ਕੁਰਬਾਨੇ ਜਾਉ ਮਿਹਰਬਾਨਾ,
ਹਉ ਕੁਰਬਾਨੇ ਜਾਊਂ, ਹਉ ਕੁਰਬਾਨੇ ਜਾਊਂ ਨਿਰਵਾਣਾ, ਹਉ ਕੁਰਬਾਨੇ ਜਾਊਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਭਾਤ ਫੇਰੀ ਵੀ ਅਖੀਰਲੀ ਹੈ ਤੇ ਐਤਵਾਰ ਵੀ ਅਖੀਰਲਾ, ਦਸ ਮਿੰਟ ਬਾਬਾ ਜੀ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ। ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ। ਛਾਪਾ ਮਾਰਿਆ ਜਿੰਨਾ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚੜਨ ਤੁਰਿਆ। ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ, ਬਾਬਾ ਮੌਤ ਦੀ ਡੋਲੀ ਨੂੰ ਵਿਆਹੁਣ ਤੁਰਿਆ। ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਕਿਸਮਤ ਨਵੀਂ ਪੰਜਾਬ ਦੀ ਘੜਨ ਤੁਰਿਆ। ਦਮਦਮਾ ਸਾਹਿਬ ਤੋਂ ਬਾਬਾ ਜੀ ਅਰਦਾਸ ਕਰਕੇ ਤੁਰੇ ਨੇ। ਕੋਈ ਫੁੱਲੀਆਂ ਦਾ ਪ੍ਰਸ਼ਾਦ ਚੜਾਉਂਦਾ, ਕੋਈ ਪ੍ਰਸ਼ਾਦ ਕੜਾਹ ਪ੍ਰਸ਼ਾਦ ਚੜਾਉਂਦਾ, ਕੋਈ ਫੁੱਲ ਚੜਾਉਂਦਾ, ਤੇ ਮੈਂ ਗੁਰੂ ਹਰ ਹਰਿਮੰਦਰ ਸਾਹਿਬ ਜੀ, ਗੁਰੂ ਰਾਮਦਾਸ ਜੀ ਤੁਹਾਡੇ ਚਰਨਾਂ ਵਿੱਚ ਸੀਸ ਚੜਾਵਾਂਗਾ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਸਾਬੋ ਕੀ ਤਲਵੰਡੀ ਤੋਂ ਮਾਰੋ ਮਾਰ ਕਰਦਾ ਹੋਇਆ ਇਹ ਤਰਨਤਾਰਨ ਦੇ ਲਾਗੇ ਪਹੁੰਚੇ ਨੇ। ਤਰਨਤਾਰਨ ਦੇ ਲਾਗੇ ਲਕੀਰ ਮਾਰੀ ਹੈ ਖੰਡੇ ਦੇ ਨਾਲ, ਜਿਨ੍ਹਾਂ ਨੂੰ ਘਰ ਪਿਆਰਾ ਵਾਪਸ ਜਾਇਓ, ਜਿਨ੍ਹਾਂ ਨੂੰ ਹਰੀ ਮੰਦਰ ਪਿਆਰਾ ਉਹ ਇਸ ਲਕੀਰ ਨੂੰ ਟੱਪ ਗਏ। ਛਾਲਾਂ ਮਾਰ ਕੇ ਸੂਰਮੇ ਸਾਰੇ ਲਕੀਰ ਨੂੰ ਟੱਪ ਗਏ। ਉਸ ਵੇਲੇ ਦਾ ਸੀਨ ਪੇਸ਼ ਕਰ ਰਹੇ ਜੀ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਜੀ ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਜੀ ਵੈਰੀਆਂ ਨੂੰ ਪਈਆਂ ਭਾਜੜਾਂ, ਜੀ ਵੈਰੀਆਂ ਨੂੰ ਪਈਆਂ ਭਾਜੜਾਂ।
ਵੈਰੀਆਂ ਨੂੰ ਪਈਆਂ ਭਾਜੜਾਂ, ਵੈਰੀਆਂ ਨੂੰ ਪਈਆਂ ਭਾਜੜਾਂ।
ਮੈਂ ਦੇ ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਜੀ ਤਰਨ ਤਾਰਨ ਲਾਗੇ ਬਾਬੇ ਮਾਰੀ ਸੀ ਲਕੀਰ ਜੀ, ਤਰਨ ਤਾਰਨ ਲਾਗੇ ਬਾਬੇ ਮਾਰੀ ਸੀ ਲਕੀਰ ਜੀ। ਖੰਡੇ ਨਾਲੇ ਬਾਬਾ ਜੀ ਨੇ ਮਾਰੀ ਸੀ ਲਕੀਰ ਜੀ, ਖੰਡੇ ਨਾਲੇ ਬਾਬਾ ਜੀ ਨੇ ਮਾਰੀ ਸੀ ਲਕੀਰ ਜੀ। ਆਜੋ ਲੰਘ ਜੋ ਜੇ ਕਰਨ ਨੂੰ ਪਿਆਰਾ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਜੀ ਛਾਲਾਂ ਮਾਰ ਸੂਰਮੇ ਲਕੀਰ ਨੂੰ ਟੱਪ ਗਏ, ਛਾਲਾਂ ਮਾਰ ਸੂਰਮੇ ਲਕੀਰ ਨੂੰ ਟੱਪ ਗਏ।
ਛਾਲਾਂ ਮਾਰ ਸੂਰਮੇ ਲਕੀਰ ਨੂੰ ਟੱਪ ਗਏ।
ਜਿਨ੍ਹਾਂ ਨੂੰ ਸੀ ਹਰਿਮੰਦਰ ਪਿਆਰਾ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਜੀ ਚੰਬਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ, ਚੰਬਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ।
ਚੰਬਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ, ਚੰਬਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ।
ਟਾਹਲਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ, ਟਾਹਲਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ।
ਟਾਹਲਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ, ਟਾਹਲਾ ਸਾਹਿਬ ਲਾਗੇ ਆ ਕੇ ਜੰਗ ਹੋਇਆ ਭਾਰੀ ਜੀ।
ਮਾਵਾਂ ਨੂੰ ਨਾ ਰਹੀ ਉਥੇ ਪੁੱਤਾਂ ਦੀ ਪਛਾਣ ਜੀ, ਮਾਵਾਂ ਨੂੰ ਨਾ ਰਹੀ ਉਥੇ ਪੁੱਤਾਂ ਦੀ ਪਛਾਣ ਜੀ।
ਮਾਵਾਂ ਨੂੰ ਨਾ ਰਹੀ ਉਥੇ ਪੁੱਤਾਂ ਦੀ ਪਛਾਣ ਜੀ, ਮਾਵਾਂ ਨੂੰ ਨਾ ਰਹੀ ਉਥੇ ਪੁੱਤਾਂ ਦੀ ਪਛਾਣ।
ਬਾਬੇ ਸੀਸ ਸੀ ਤਲੀ ਦੇ ਉੱਤੇ ਧਰਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ।
ਬਾਬਾ ਦੀਪ ਸਿੰਘ ਜੰਗ ਵਿੱਚ ਲੜਿਆ, ਵੈਰੀਆਂ ਨੂੰ ਪਈਆਂ ਭਾਜੜਾਂ। ਬਾਬਾ ਦੀਪ ਸਿੰਘ ਜੰਗ ਵਿੱਚ ਵੈਰੀਆਂ ਨੂੰ ਪਈਆਂ ਭਾਜੜਾਂ।
ਜੀ ਸੱਜੇ ਹੱਥ ਬਾਬਾ ਜੀ ਦੇ ਖੰਡਾ ਸੀ ਲਿਸ਼ਕਦਾ, ਸੱਜੇ ਹੱਥ ਬਾਬਾ ਜੀ ਦੇ ਖੰਡਾ ਸੀ ਲਿਸ਼ਕਦਾ।
ਸੱਜੇ ਹੱਥ ਬਾਬਾ ਜੀ ਦੇ ਖੰਡਾ ਸੀ ਲਿਸ਼ਕਦਾ, ਸੱਜੇ ਹੱਥ ਬਾਬਾ।